ਕਿੰਨੀ ਵੱਡੀ ਗੱਲ, ਆਪ ਕਥਾ ਕਰਨੀ, ਆਪ ਸਰੂਪ ਲਿਖਵਾਉਣਾ, ਆਪ ਸ੍ਰੀ ਅਖੰਡ ਪਾਠ ਸਾਹਿਬ ਸ਼ਰਵਣ ਕਰਨਾ, ਇਹ ਸਾਰਾ ਕੁਝ ਕਲਗੀਧਰ ਮਹਾਰਾਜ ਨੇ ਆਪ ਕੀਤਾ। ਅੱਗੇ ਹੁਕਮ ਕੀਤਾ ਸਿੰਘਾਂ ਨੂੰ ਕਿ ਤੁਸੀਂ ਥਾਂ ਥਾਂ ਜਾ ਕੇ ਪ੍ਰਚਾਰ ਕਰਨਾ ਹੈ ਸਿੱਖੀ ਦਾ। ਸੋ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦਾ ਪੜ੍ਹਨਾ, ਸੰਥਿਆ ਕਰਨੀ, ਸੋਝੀ ਦੇਣੀ, ਅਰਥਾਂ ਦਾ ਗਿਆਨ ਦੇਣਾ, ਕਿਉਂਕਿ ਅਰਥਾਂ ਨੂੰ ਲੋਕ ਆਪਣੇ ਵੱਲ ਵੀ ਖਿੱਚ ਲੈਂਦੇ ਨੇ। ਜਿੰਨੀ ਕੁ ਕਿਸੇ ਦੀ ਮੱਤ ਹੁੰਦੀ, ਜਿੰਨੀ ਕੁ ਬੁੱਧੀ ਹੈ, ਉਸ ਦੇ ਹਿਸਾਬ ਨਾਲ ਅਰਥਾਂ ਨੂੰ ਤੋੜ ਮਰੋੜ ਵੀ ਕਰਦੇ ਨੇ, ਗਲਤ ਵੀ ਕਰਦੇ ਨੇ, ਜਿਹਾ ਜਿਹਾ ਆਪਣੇ ਮਤਲਬ ਦਾ ਅਰਥ ਵੀ ਬਣਾ ਲੈਂਦੇ ਨੇ। ਇਸ ਕਰਕੇ ਮਹਾਰਾਜ ਨੇ ਆਪ ਅਰਥ ਕੀਤੇ, ਅੱਗੇ ਤੋਂ ਅੱਗੇ ਸੀਨੇ ਬਸੀਨੇ ਅਰਥ ਚਲੇ ਆ ਰਹੇ ਨੇ। ਬਾਕੀ ਰਹੀ ਟਕਸਾਲ ਦੀ ਗੱਲ, ਟਕਸਾਲ ਵਿੱਚ ਜਦੋਂ ਵਿਦਿਆਰਥੀ ਪ੍ਰਵੇਸ਼ ਕਰਦਾ ਹੈ, ਲੋਕ ਤਾਂ ਕਿਤਾਬਾਂ ਪੜ੍ਹਦੇ ਨੇ ਕਿਤੋਂ ਹੋਰ ਇੱਧਰੋਂ ਉੱਧਰੋਂ, ਕਿਤੋਂ ਨਾ ਕਿਤੋਂ ਬਹੁਤ ਸਾਰੀਆਂ ਪੁਸਤਕਾਂ ਪੜ੍ਹਦੇ ਹੋਣਗੇ, ਪਰ ਜੇ ਟਕਸਾਲ ਦਾ ਵਿਦਿਆਰਥੀ ਹੈ, ਉਸ ਉੱਤੇ ਜਿਹੜੀ ਗੱਲ ਮੁੱਖ ਹੈ ਇਹ ਹੁੰਦੀ ਬਖਸ਼ਿਸ਼। ਟਕਸਾਲ ਵਿੱਚ ਜਦੋਂ ਵਿਦਿਆਰਥੀ ਆ ਜੇ, ਬਖਸ਼ਿਸ਼ ਨਾਲ ਹੀ ਕਥਾ ਕਰਾ ਲੈਂਦੇ ਮਹਾਰਾਜ। ਜਿਵੇਂ ਸਾਡੇ 'ਚ ਕੋਈ ਗੁਣ ਨਹੀਂ, ਛੱਜੂ ਝੌਰ ਵਾਲਾ ਹਾਲ ਹੈ, ਪਰ ਦਸਵੇਂ ਪਾਤਸ਼ਾਹ ਆਪਣੀ ਟਕਸਾਲ ਦੀ ਲਾਜ ਰੱਖਦੇ ਨੇ, ਮਹਾਂਪੁਰਖ ਲਾਜ ਰੱਖਦੇ ਨੇ। ਸਾਨੂੰ ਆਉਂਦਾ ਕੁਝ ਵੀ ਨਹੀਂ ਹੁੰਦਾ, ਪਰ ਅਸੀਂ ਇਹ ਸਮਝਦੇ ਹਾਂ ਕਿ ਉਹ ਆਪ ਹੀ ਕਰਵਾ ਰਹੇ ਨੇ, ਆਪ ਹੀ ਕਰ ਰਹੇ ਨੇ। ਮਹਾਂਪੁਰਖਾਂ ਨੇ ਜਿਵੇਂ ਸਾਰੇ ਕਥਾਵਾਚਕਾਂ ਨੂੰ ਕਿਹਾ ਸੀ, ਜਿੱਥੇ ਮੈਂ ਹਾਂ ਕਹਿਤਾ ਉੱਥੇ ਕਥਾ ਨਹੀਂ, ਜਿੱਥੇ ਕਥਾ ਹੈ ਉੱਥੇ ਮੈਂ ਨਹੀਂ। ਦੋਨੋਂ ਗੱਲਾਂ ਦਾ ਆਪਸ ਵਿੱਚ ਰੌਲਾ ਇਹਨਾਂ ਦਾ। ਜੇ ਮੈਂ ਕਹਿ ਦਿਆਂ ਮੈਂ ਕਰਦਾ ਤਾਂ ਫੇਰ ਸਫੁਰਨੇ ਹੋਣੋਂ ਹਟ ਜੇ, ਤੇ ਉਹੀ ਆਪ ਹੀ ਕਰ ਰਹੇ ਨੇ, ਆਪ ਹੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਰਹੇ ਨੇ। ਸਤਿਗੁਰੂ ਮਹਾਰਾਜ ਆਪ ਹੀ ਕਿਰਪਾ ਕਰ ਰਹੇ ਨੇ। ਨਿਧੜਕ ਹੋ ਕੇ ਪ੍ਰਚਾਰ ਕਰਨਾ ਕਲਗੀਧਰ ਮਹਾਰਾਜ ਦਾ ਹੁਕਮ ਹੈ। ਮਹਾਂਪੁਰਖਾਂ ਨੇ ਨਿਧੜਕ ਹੋ ਕੇ ਆਪ ਜੀ ਨੂੰ ਵਿਚਾਰ ਸੁਣਾਏ ਨੇ। ਇਹ ਗੱਲ ਬਿਲਕੁਲ ਸਹੀ ਹੈ, ਕੋਈ ਨਾਲ ਨਹੀਂ ਖੜਦਾ। ਜਦੋਂ ਨਿਧੜਕ ਹੋ ਕੇ ਇੱਕ ਜਾਣਾ ਚੱਲਦਾ, ਇਹ ਸਾਰਿਆਂ ਨੂੰ ਪਿਛਲਾ ਆਪਣਾ ਬੀਤਿਆ ਸਮਾਂ ਪਤਾ ਹੀ ਆ, ਮਹਾਂਪੁਰਖਾਂ ਨਾਲ ਕਿੰਨੇ ਕੁ ਜਾਣੇ ਖੜੇ ਸੀ। ਸਿੱਖੀ ਦਾ ਪ੍ਰਚਾਰ ਮਹਾਂਪੁਰਖਾਂ ਨੇ ਬਚਨ ਕੀਤਾ, ਜੇ ਸਿੱਖੀ ਦਾ ਪ੍ਰਚਾਰ ਕਰਨਾ ਸਿਰ ਤਲੀ ਤੇ ਹੀ ਰੱਖ ਕੇ ਹੁੰਦਾ ਪ੍ਰਚਾਰ। ਜਿਵੇਂ ਦਾਸ ਇੱਕ ਵਾਰ ਪ੍ਰਚਾਰ ਕਰਦਾ ਹੋਇਆ ਪਟਿਆਲੇ ਝਿਜਕ ਗਿਆ ਕਿਸੇ ਗੱਲ ਨੂੰ ਕਹਿਣ ਤੋਂ, ਥੋੜਾ ਦਬ ਗਿਆ ਕਿ ਚਲੋ ਕੀ ਕਹਿਣੀ। ਸੰਗਤ ਵਿੱਚ ਇੱਥੇ ਵੀ ਬੈਠੇ ਹੋਣੇ, ਬਹੁਤ ਰੰਗਤ ਵਾਲੇ ਵੀ ਬੈਠੇ ਹੁੰਦੇ, ਪਤਾ ਨਹੀਂ ਲੱਗਦਾ। ਬੜੀਆਂ ਪਹੁੰਚੀਆਂ ਰੂਹਾਂ ਵੀ ਸੰਗਤ ਵਿੱਚ ਆਉਂਦੀਆਂ ਨੇ। ਜਦੋਂ ਦਾਸ ਕਥਾ ਕਰਕੇ ਉੱਠਿਆ, ਉਦੋਂ ਇੱਕ ਬੜੀ ਪਹੁੰਚੀ ਰੂਹ ਮੇਰੇ ਕੋਲ ਆਈ, ਰੱਬ ਦੇ ਪਿਆਰੇ ਹੱਸ ਪਏ, ਆ ਕੇ ਕਹਿਣ ਲੱਗਿਆ, ਅੱਜ ਕਥਾ ਕਰਦੇ ਦਬ ਗਏ ਵਿੱਚੋਂ, ਕਹਿ ਦੇਣੀ ਸੀ ਗੱਲ। ਕਹਿੰਦਾ ਮਹਾਰਾਜ ਨੇ ਫਿਰ ਸੁਨੇਹਾ ਹੁਣ ਇਹ ਭੇਜਿਆ ਵੀ ਰੋਟੀ ਮੈਂ ਦੇਣੀ ਹੈ, ਕਮੇਟੀ ਨੇ ਨਹੀਂ ਦੇਣੀ। ਪ੍ਰਚਾਰ ਜਦੋਂ ਵੀ ਕਰਨਾ ਇਹਨੂੰ ਧੜਕ ਹੋ ਕੇ ਕਰਨਾ, ਕਿਉਂਕਿ ਮਾਰਨ ਵਾਲਾ ਰੱਖਣ ਵਾਲਾ ਇੱਕ ਵਾਹਿਗੁਰੂ ਹੀ ਹੈ। ਜੇ ਵਾਹਿਗੁਰੂ ਨੇ ਰੱਖਣਾ ਤਾਂ ਕੋਈ ਦੇਖ ਹੀ ਨਹੀਂ ਸਕਦਾ। ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਇਸ ਕਰਕੇ ਕਿਉਂਕਿ ਸਚਾਈ ਨੂੰ ਜਦੋਂ ਕਹਿਣਾ, ਗੁਰੂ ਨਾਨਕ ਦੇਵ ਜੀ ਨੇ ਸਚਾਈ ਨੂੰ ਕਿਹਾ, ਗੁਰੂ ਅੰਗਦ ਦੇਵ ਮਹਾਰਾਜ ਨੇ ਸੱਚ ਨੂੰ ਕਥਨ ਕੀਤਾ, ਸੱਚ ਨੂੰ ਤੱਤੀ ਤਵੀ ਤੇ ਵੀ ਬਹਿਣਾ ਪਿਆ, ਸੱਚ ਨੂੰ ਨੌਵੇਂ ਪਾਤਸ਼ਾਹ ਰੂਪ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਨੇ ਸੀਸ ਵੀ ਦਿੱਤਾ, ਬਲੀਦਾਨ ਦਿੱਤਾ। ਚਾਰ ਸਾਹਿਬਜ਼ਾਦੇ ਵੀ ਕੁਰਬਾਨ ਹੋਏ, ਅਨੇਕਾਂ ਸਿੰਘ ਸ਼ਹੀਦ ਹੋਏ। ਇਹਦੇ ਵਿੱਚ ਦੋ ਕਾਰਨ ਆ ਜਾਂਦੇ ਕਿ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਹੁਣ ਆਪਾਂ ਨੇ ਗੱਲ ਜਦੋਂ ਕਰਨੀ ਹੈ, ਰੂਹਾਨੀਅਤ ਦੀ ਕਰਨੀ ਹੈ, ਜਾਂ ਹੁਣ ਸਰਵਣ ਕਰ ਰਹੇ ਸੀ ਕਿ ਤਮੋ ਗੁਣੀ ਭਗਤੀ, ਤਮੋ ਰਜੋ ਸਤੋ ਤੋਂ ਉੱਤੇ ਚੌਥੇ ਪਦ ਵਿੱਚ ਗੁਰਾਂ ਨੇ ਬਾਣੀ ਉਚਾਰਨ ਕੀਤੀ ਹੈ। ਜਦੋਂ ਅਸੀਂ ਗੱਲ ਚੌਥੇ ਪਦ ਦੀ ਕਰਦੇ ਹਾਂ, ਕਈ ਵਾਰ ਸੰਗਤ ਵਿੱਚ ਮਨਾਂ ਵਿੱਚ ਜਦੋਂ ਉਹ ਚੀਜ਼ ਆਉਂਦੀ, ਵੇਗ ਆ ਜਾਂਦਾ, ਕਦੇ ਕਦੇ ਰੋਕਦੇ ਤਾਂ ਸਾਨੂੰ ਬਹੁਤ ਜਾਣੇ ਆ ਬਈ ਇੰਨੀ ਉਚਾਈ ਦਾ ਬਚਨ ਨਾ ਕਰਿਆ ਕਰੋ। ਮਹਾਂਪੁਰਖਾਂ ਨੇ ਵੀ ਸਿੰਘਾਂ ਨੂੰ ਕਿਹਾ ਸੀ, ਬਾਬਾ ਜੀ ਵੱਡਿਆਂ ਨੇ, ਭਾਈ ਕਥਾ ਉਨੀ ਕੁ ਕਰਿਆ ਕਰੋ ਜਿੰਨੀ ਕੁ ਆਪ ਦੀ ਅਵਸਥਾ ਹੁੰਦੀ। ਜੇ ਆਪ ਦੀ ਅਵਸਥਾ ਤੋਂ ਤਾਂਹ ਦੀ ਕਥਾ ਕਰ ਦਈਏ ਫੇਰ ਮੁਸ਼ਕਲ ਖੜੀ ਹੋ ਜਾਂਦੀ। ਬਾਕੀ ਰਹੀ ਗੱਲ ਇੱਕ ਅੱਧ ਨਾਏ ਰੱਸੀ ਅੜਾ ਕਾ ਵਿਰਲੀ ਜਾਏ ਬੁੱਠੀ, ਕਥਾ ਦੇ ਵਿੱਚ ਤਾਂ ਠੀਕ ਹੈ ਬੈਠਦੇ ਨੇ ਰੱਬ ਰੱਬ ਦੇ ਪਿਆਰੇ ਬਹੁਤ ਘੱਟ।
ਇੱਕ ਦੋ ਤਿੰਨ ਬਸ ਇੰਨੀ ਕੁ ਗਿਣਤੀ ਹੁੰਦੀ, ਚਾਰ ਜਾਣੇ ਹੋਣਗੇ। ਸੋ ਮਹਾਰਾਜ ਨੇ ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਰੋਕੀਆਂ ਵੀ ਬਹੁਤ ਹੀ ਜ਼ਿਆਦੇ ਵਿਸਥਾਰ 'ਚ ਸਿਰਫ ਅਭਿਆਸੀਆਂ ਕੋਲ ਜਾਓ, ਬਾਕੀਆਂ ਦੇ ਕੋਲ ਤਾਂ ਸਧਾਰਨ ਚੀਜ਼ਾਂ ਠੀਕ ਨੇ। ਜਦੋਂ ਪਹਿਲਾਂ ਉਹ ਕਮਾ ਲੈਣਗੇ ਫੇਰ ਆਪਾਂ ਉਹਨਾਂ ਨੂੰ ਬਾਕੀ ਦੀਆਂ ਚੀਜ਼ਾਂ ਵੀ ਦੱਸ ਦਿਆਂਗੇ, ਅੱਗੇ ਅੱਗੇ ਆਹ ਚੀਜ਼ਾਂ ਬਣਦੀਆਂ ਨੇ। ਸੋ ਇਸ ਤਰ੍ਹਾਂ ਬੜੇ ਸੋਹਣੇ ਵਿਚਾਰ ਆਪਾਂ ਨੇ ਸਰਵਣ ਕੀਤੇ ਆ ਔਰ ਮਹਾਰਾਜ ਨੇ ਭੇਖ ਬਾਰੇ ਦੱਸਿਆ ਤੇ ਫਿਰ ਅਖੀਰ ਬਚਨ ਆਇਆ ਕਿ ਨਦਰ। ਜਿਵੇਂ ਕਿਸੇ ਗੁਰਮੁਖ ਨੇ ਬਚਨ ਕੀਤਾ, ਚੰਗੇ ਅਭਿਆਸੀ ਨੇ, ਕਹਿੰਦੇ ਸਾਰੇ ਸ਼ਬਦ ਪੜ੍ਹਦੇ ਜਾਓ, ਸਾਰੇ ਸ਼ਬਦ ਵਿੱਚ ਸਾਰੇ ਬਚਨਾਂ ਨੂੰ ਕਰਨ ਤੋਂ ਬਾਅਦ ਅਖੀਰ ਇੱਕ ਬਚਨ ਆਉਂਦਾ ਕਿ ਗੱਲ ਨਦਰ ਤੇ ਹੀ ਖੜੀ ਹੈ ਬਸ। ਜਦ ਤੱਕ ਨਦਰ ਨਹੀਂ ਉਦੋਂ ਤੱਕ ਕੁਝ ਵੀ ਨਹੀਂ। ਨਦਰ ਲੈਣ ਲਈ ਆਪਾਂ ਨੇ ਹੁਣ ਮੈਂ ਫਰਜ਼ ਕਰੋ ਆਮ ਤੌਰ ਤੇ ਆਮ ਗੱਲ ਕਰਾਂ ਕਿ ਲੋਕ ਕਿਸੇ ਦੀ ਨਜ਼ਰ ਚ ਆਉਣਾ ਚਾਹੁੰਦੇ ਨੇ ਵੀ ਮੈਂ ਵੀ ਪੰਜਾਬ 'ਚ ਅਸੀਂ ਆਮ ਦੇਖਿਆ ਜਦੋਂ ਮਿਨਿਸਟਰ ਕਿਤੇ ਆਇਆ ਹੋਵੇ ਗੱਡੀ 'ਚ ਬਹਿੰਦਾ, ਲੋਕੀ ਕਾਰ ਦੇ ਮੂਹਰੇ ਹੋ ਹੋ ਖੜ ਕੇ ਵੀ ਐਂ ਕਰਦੇ ਹੁੰਦੇ ਆ, ਹੱਥ ਮਿਲਾਉਂਦੇ ਨੇ, ਫੋਟੋ ਖਿਚਵਾਉਂਦੇ ਨੇ। ਕਿਉਂ? ਕਿ ਮੈਂ ਇਹਦੀ ਨਿਗਾਹ 'ਚ ਆ ਜਾਂ। ਉਹਦੀ ਨਿਗਾਹ 'ਚ ਆਉਣ ਲਈ ਆਪਾਂ ਯਤਨ ਕਰਦੇ ਹਾਂ। ਸੰਸਾਰ ਦੇ ਲੋਕ ਕਿਸੇ ਕਹਿਣਗੇ ਵੱਡੇ ਬੰਦੇ ਦੀ ਮੈਂ ਨਜ਼ਰ 'ਚ ਆ ਜਾਂ, ਨਿਗਾਹ 'ਚ ਆ ਜਾਂ, ਪਰ ਇਹ ਗੱਲ ਕਿਸੇ ਨੇ ਕਦੇ ਨਹੀਂ ਸੋਚੀ ਕਿ ਤਿੰਨਾਂ ਲੋਕਾਂ ਦਾ ਮਾਲਕ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ, ਚੁਰਾਸੀ ਲੱਖ ਜੂਨ ਦਾ ਰੋਜੀ ਰੋਟੀ ਦੇਣ ਵਾਲਾ ਮਾਲਕ ਹੈ, ਵੀ ਮੈਂ ਇਹਦੀ ਨਿਗਾਹ 'ਚ ਆ ਜਾਂ, ਇਹਨਾਂ ਦੀ ਨਜ਼ਰ ਹੋਵੇ ਮੇਰੇ ਤੇ। ਗੁਰਾਂ ਦੀ ਹਜ਼ੂਰੀ ਵਿੱਚ ਖੜਨਾ ਜਾਂ ਬੈਠਣਾ ਓਨਾ ਚੰਗਾ ਨਹੀਂ ਸਮਝਦਾ ਬਹੁਤਾ ਜਿੰਨਾ ਕਿਸੇ ਇਹੋ ਜਿਹੇ ਬੰਦੇ ਕੋਲ ਜਿਹੜਾ ਬੰਦਾ ਬਹੁਤ ਵੱਡਾ ਉਹਦੇ ਕੋਲ ਜਾ ਕੇ ਖੜਨਾ ਚੰਗਾ ਸਮਝਦਾ ਹੁੰਦਾ। ਇਹ ਦੁਨਿਆਵੀ ਲੋਕਾਂ ਦੀ ਆਦਤ ਹੈ, ਪਰ ਆਪਾਂ ਸੰਗਤ ਹਾਂ, ਆਪਾਂ ਸਾਰੇ ਭੈਣ ਭਰਾ ਵੀਰ ਇੱਕੋ ਗੁਰੂ ਦਾ ਪਰਿਵਾਰ ਇਕੱਠੇ ਹੋਏ ਆ। ਕਈ ਵਾਰ ਸੋਝੀ ਇਸ ਗੱਲ ਦੀ ਨਹੀਂ ਵੀ ਹੁੰਦੀ, ਪਰ ਇਸ ਗੱਲ ਦੀ ਸੋਝੀ ਆਪਾਂ ਜੇ ਪ੍ਰਾਪਤ ਕਰੀਏ, ਮਹਾਰਾਜ ਨੇ ਬਚਨ ਕੀਤਾ ਨਾਨਕ ਨਦਰੀ ਪਾਈਐ, ਨਦਰ ਦੇ ਨਾਲ ਕਿਰਪਾ ਹੋਣੀ ਹੈ। ਨਦਰ ਕਰੈ ਜੇ ਆਪਣੀ, ਬਹੁਤ ਪੰਕਤੀਆਂ ਆਉਂਦੀਆਂ ਨਦਰ ਦੇ ਉੱਤੇ ਕਿਰਪਾ, ਕਿਰਪਾ ਦ੍ਰਿਸ਼ਟੀ ਨਾਲ ਤੱਕਣਾ, ਨਾਨਕ ਨਦਰੀ ਨਦਰ ਨਿਹਾਲ। ਹੁਣ ਨਦਰ ਤਾਂ ਉਹ ਤਾਂ ਕਰੇ ਜੇ ਆਪਾਂ ਉਹਦੇ ਸਾਹਮਣੇ ਖੜੀਏ, ਉਹਦੇ ਸਾਹਮਣੇ ਬੈਠੀਏ। ਕਿਉਂ ਗੁਰੂ ਦੀ ਨਜ਼ਰ ਹੁੰਦੀ ਜਦੋਂ ਆਪਾਂ ਸੰਗਤ ਵਿੱਚ ਬੈਠਦੇ ਹਾਂ। ਜਦੋਂ ਤੱਕ ਆਪਾਂ ਸੰਗਤ ਵਿੱਚ ਨਹੀਂ ਬੈਠਦੇ ਉਦੋਂ ਤੱਕ ਆਪਣੇ ਉੱਤੇ ਨਜ਼ਰ ਨਹੀਂ ਹੁੰਦੀ। ਕਿਰਪਾ ਦ੍ਰਿਸ਼ਟੀ ਨਾਲ ਤੱਕਦੇ ਨੇ।
ਵੈਸੇ ਸਾਰੀ ਸੰਗਤ ਪੜ੍ਹਦੀ ਆ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜੇ ਸਤਿਗੁਰੂ ਨਦਰ ਕਰ ਦੇਣ ਤਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ। ਸੋ ਕਿਸੇ ਆਮ ਤੌਰ ਦੇ ਉੱਤੇ ਆਮ ਦੇਖਿਆ ਜਾਂਦਾ, ਆਫਿਸ ਦੇ ਵਿੱਚ ਕੋਈ ਨੌਕਰ ਚਾਕਰ ਕੰਮ ਕਰਦੇ ਨੇ, ਜਦੋਂ ਉਹਨਾਂ ਦਾ ਮਾਲਕ ਨਹੀਂ ਹੁੰਦਾ ਉੱਥੇ, ਉਦੋਂ ਆਰਾਮ ਨਾਲ ਬੈਠ ਕੇ ਉਹ ਗੱਲਾਂ ਗੱਪਾਂ ਮਾਰਦੇ ਰਹਿੰਦੇ ਨੇ। ਉਦੋਂ ਨਹੀਂ ਕਰਨਗੇ ਸਫਾਈ, ਜਾਂ ਉਦੋਂ ਕੋਈ ਕਰਮ ਨਹੀਂ ਕਰਦੇ ਹੁੰਦੇ। ਪਰ ਜਦੋਂ ਦੇਖਿਆ ਕਿ ਮਾਲਕ ਹੁਣ ਸਾਹਮਣੇ ਕੁਰਸੀ ਤੇ ਬੈਠਾ ਮੈਨੂੰ ਦੇਖ ਰਿਹਾ, ਉਦੋਂ ਕੋਈ ਸਾਫ਼ ਸਫਾਈ ਕੋਈ ਨਾ ਹੱਥ ਪੱਲਾ ਜਾਂ ਮਾਰੀ ਜਾਣਗੇ ਤਾਂ ਕਿ ਮੈਂ ਉਹਦੀ ਨਿਗਾਹ 'ਚ ਆ ਜਾਂ ਵੀ ਉਹ ਕਹੇ ਵੀ ਬੜਾ ਕੰਮ ਕਰਦਾ, ਇਹ ਬੜਾ, ਇਹਦੀ ਪ੍ਰਮੋਸ਼ਨ ਕਰੋ ਵੀ ਬੜਾ ਕੰਮ ਕਰਦਾ। ਇਸ ਤਰ੍ਹਾਂ ਸੰਸਾਰ ਦੇ ਲੋਕ ਆਪਣੇ ਬੌਸ ਦੀ ਪ੍ਰਮੋਸ਼ਨ ਪ੍ਰਮੋਸ਼ਨ ਲਈ ਉਹਦੀ ਚਮਚਾਗਿਰੀ ਵੀ ਕਰਦੇ ਨੇ, ਕਿ ਸਫਾਈ ਵੀ ਕਰਦੇ ਨੇ, ਹੋਰ ਵੀ ਕਰਦੇ ਨੇ। ਪਰ ਆਪਾਂ ਕਦੇ ਖਿਆਲ ਹੀ ਨਹੀਂ ਕੀਤਾ ਵੀ ਸਾਡੇ ਸਤਿਗੁਰ ਜਦੋਂ ਪ੍ਰਕਾਸ਼ਮਾਨ ਨੇ, ਆਪਾਂ ਤਾਂ ਸਤਿਗੁਰਾਂ ਦੀ ਨਜ਼ਰ ਚਾਹੀਦੀ ਹੈ। ਬਸ ਇਸ ਗੱਲ ਉੱਤੇ ਆਪਾਂ ਜੇ ਸਾਰੇ ਆਈਏ, ਮਹਾਰਾਜ ਸਾਡੇ ਤੇ ਨਜ਼ਰ ਕਰੋ, ਕਿਰਪਾ ਦ੍ਰਿਸ਼ਟੀ ਨਾਲ ਤੱਕੋ, ਸਾਡੇ ਉੱਤੇ ਮਿਹਰ ਕਰੋ ਸੱਚੇ ਪਾਤਸ਼ਾਹ। ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਸਜੇ ਹੋਏ ਸੀ ਨਾ, ਸੁਥਰੇ ਸਾਹ ਜਿੱਧਰ ਨੂੰ ਮਹਾਰਾਜ ਦੇਖਣ ਉਧਰ ਘੁੰਮ ਜਾ ਕਰੇ, ਜੇ ਮਹਾਰਾਜ ਸੱਜੇ ਦੇਖਣ ਉੱਥੇ ਸਾਹਮਣੇ ਜਾਏ ਖੜ ਜਾ ਕਰੇ, ਜੇ ਇੱਧਰ ਫਿਰ ਇੱਧਰ ਚਲਾ ਜਾਏ। ਮਹਾਰਾਜ ਕਹਿੰਦੇ ਜਿੱਧਰ ਮੈਂ ਦੇਖਦਾ ਤੂੰ ਉੱਧਰ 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 ਹੋਈ ਜਾਂਦਾ। ਕਹਿੰਦਾ ਮਹਾਰਾਜ ਮੈਂ ਵੀ ਕਿਤੇ ਨਿਗਾਹ 'ਚ ਆ ਜਾਂ ਤੁਹਾਡੀ 'ਚ, ਮੇਰੇ ਤੇ ਵੀ ਨਜ਼ਰ ਹੋ ਜਾਏ ਤੁਹਾਡੀ। ਤੇ ਇਸ ਕਰਕੇ ਆਪਾਂ ਇਹ ਵਿਚਾਰ ਕਰੀਏ ਕਿ ਜਦੋਂ ਵਾਹਿਗੁਰੂ ਦੀ ਨਜ਼ਰ ਹੁੰਦੀ ਆ, ਇਹ ਵੀ ਇੱਕ ਸਾਰਾ ਮਿਲਾਪ ਥਰੂ ਪ੍ਰੋਪਰ ਚੈਨਲ ਤੋਂ ਹੀ ਹੈ। ਸਭ ਤੋਂ ਪਹਿਲਾਂ ਜਦੋਂ ਵਾਹਿਗੁਰੂ ਦੀ ਨਜ਼ਰ ਹੁੰਦੀ ਤਾਂ ਕੀ ਹੁੰਦਾ? ਵਾਹਿਗੁਰੂ ਦੀ ਨਜ਼ਰ ਹੋਵੇ ਤਾਂ ਸਾਨੂੰ ਸਤਿਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪ੍ਰਾਪਤੀ ਹੁੰਦੀ ਹੈ। ਵਾਹਿਗੁਰੂ ਦੀ ਨਜ਼ਰ ਹੋਵੇ ਤਾਂ ਜੀਵ ਨੂੰ ਸਤਸੰਗਤ ਪ੍ਰਾਪਤ ਹੁੰਦੀ ਹੈ। ਇਹ ਨਿਸ਼ਾਨੀ ਹੈ ਉਹਦੀ ਨਜ਼ਰ ਦੀ। ਵਾਹਿਗੁਰੂ ਦੀ ਨਜ਼ਰ ਹੋਵੇ ਤਾਂ ਉਸ ਵਕਤ ਪੂਰਬ ਕਰਮ ਅੰਕੁਰ ਜਬ ਪ੍ਰਗਟੇ ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ ਜਨਮ ਜਨਮ ਕੀ ਸੋਈ ਜਾਗੀ। ਬੰਦਾ ਤਾਂ ਉਹੀ ਹੈ, ਪਰ ਸੁੱਤਾ ਹੋਇਆ ਜਨਮਾਂ ਜਨਮਾਂਤਰਾਂ ਦਾ। ਸਤਿਗੁਰੂ ਮਹਾਰਾਜ ਕਿਰਪਾ ਕਰ ਦੇਣ, ਮੇਰਾ ਮਨ ਆਲਸੀਆ ਉਗਲਾਨਾ। ਅਗਲਾਉਣ ਦਾ ਮਤਲਬ ਹੁੰਦਾ ਹੈ ਕਿ ਬੜੀ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਬੰਦੇ ਦੀ ਮਾੜੀ ਜਿਹੀ ਅੱਖ ਤਾਂ ਖੁੱਲੀ। ਮਹਾਰਾਜ ਕਹਿੰਦੇ ਜਨਮਾਂ ਜਨਮਾਂ ਤੋਂ ਸੁੱਤਾ ਹੋਇਆ ਸਾਡਾ ਮਨ, ਮਨ ਸੋਇਆ ਮਾਇਆ ਵਿਸਮਾਦ, ਰਸਨਾ ਸੋਈ ਲੋਭ ਮੀਠਾ ਸਾਦ। ਮਨ ਸਾਡਾ ਸੁੱਤਾ ਹੀ ਪਿਆ ਰਹਿੰਦਾ, ਸੁੱਤਾ ਹੀ ਪਿਆ ਰਹਿੰਦਾ। ਮਹਾਰਾਜ ਕਹਿੰਦੇ ਜਾਗ ਰੇ ਮਨ ਜਾਗਨ ਹਾਰੇ, ਬਿਨ ਹਰ ਅਵਰ ਨ ਆਵਸ ਕਾਮਾ, ਝੂਠਾ ਮੋਹ ਮਿਥਿਆ ਪਾਸਾਰੇ। ਪੰਕਤੀ ਪੜ੍ਹੀ ਹੈ, ਕੀਰਤਨ ਵਿੱਚ ਵੀ ਪੰਕਤੀ ਕਈ ਵਾਰ ਸੁਣੀ ਹੋਣੀ ਹੈ, ਪਰ ਅੱਜ ਦੇ ਯੁੱਗ ਵਿੱਚ ਪੰਕਤੀਆਂ ਸਿਰਫ ਪੜ੍ਹਨ ਮਾਤਰ ਹੀ ਰਹਿ ਗਈਆਂ ਨੇ। ਪੰਕਤੀ ਦਾ ਅਸਰ ਹਿਰਦੇ ਉੱਤੇ ਨਹੀਂ ਹੁੰਦਾ, ਮਨ ਉੱਤੇ ਅਸਰ ਨਹੀਂ ਹੁੰਦਾ। ਕਿਉਂ ਕਿ ਪੰਕਤੀ ਦੇ ਨਾਲ ਨਾਲ ਜਦੋਂ ਕੀਰਤਨ ਇਸੇ ਪੰਕਤੀ ਦਾ ਹੋਵੇ ਤਾਂ ਸਾਡਾ ਧਿਆਨ ਕਿੱਥੇ ਹੁੰਦਾ ਉਦੋਂ ਵੀ ਬੜੀ ਵਧੀਆ ਆਵਾਜ਼ ਹੈ ਰਾਗੀ ਸਿੰਘ ਦੀ, ਟਿਊਨ ਬੜੀ ਵਧੀਆ, ਜੋੜੀ ਵਾਲੇ ਨੇ ਸੋਹਣੀ ਜੋੜੀ ਵਜਾਈ ਹੈ। ਸਾਡੀ ਨਿਗਾਹ ਸ਼ਬਦ ਦੇ ਵਿੱਚ ਨਹੀਂ ਜਾਂਦੀ, ਸਾਡਾ ਧਿਆਨ ਸ਼ਬਦ ਵਿੱਚ ਨਹੀਂ ਜਾਂਦਾ। ਸੋ ਇਹੀ ਵੱਡੀ ਚੀਜ਼ ਹੈ ਕਿ ਜਦ ਤੱਕ ਸਾਡਾ ਧਿਆਨ ਨਹੀਂ ਜਾਂਦਾ ਸ਼ਬਦ ਦੇ ਵਿੱਚ, ਉਦੋਂ ਤੱਕ ਮਨ ਦੇ ਉੱਤੇ ਉਹਦਾ ਅਸਰ ਨਹੀਂ ਬਣਦਾ। ਤਾਂ ਸਤਿਗੁਰੂ ਮਹਾਰਾਜ ਕਹਿੰਦੇ ਮਨ ਦੇ ਉੱਤੇ ਜਦੋਂ ਸ਼ਬਦ ਦਾ ਅਸਰ ਬਣ ਗਿਆ, ਸ਼ਬਦ ਦੀ ਚੋਟ ਪੈਂਦੀ ਹੈ ਇੱਕ ਵਾਰ। ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਕਬੀਰ ਚੋਟ ਸੁਹੇਲੀ ਸੇਲ ਕੀ ਬਰਛਾ, ਸੇਲ ਨਾਮ ਬਰਛੇ ਦਾ, ਬਰਛਾ ਕਿਸੇ ਦੇ ਮਾਰੀਏ, ਕਹਿੰਦੇ ਉਹ ਕੀ ਕਰਦਾ, ਲਾਗਤ ਲੈ ਉਸਾਸ। ਬਰਛਾ ਵੱਜਿਆ ਬੰਦਾ ਦੋ ਚਾਰ ਦਸ ਸਵਾਸ ਲੈਂਦਾ, ਪਰ ਚੋਟ ਸਹਾਰਾ ਸ਼ਬਦ ਕੀ ਤਾਸ ਗੁਰੂ ਮੈਂ ਦਾਸ। ਜਦੋਂ ਸ਼ਬਦ ਦੀ ਚੋਟ ਪੈਂਦੀ ਹੈ ਇੱਕ ਵਾਰ ਮਨ ਦੇ ਉੱਤੇ, ਜਿਵੇਂ ਆਪਾਂ ਅੱਖਰ ਵਰਤਦੇ ਹਾਂ ਫਲਾਨਾ ਸਟਕ ਹੋ ਗਿਆ ਉੱਥੇ ਹੀ, ਇਹ ਸ਼ਬਦ ਬੰਦੇ ਨੂੰ ਉੱਥੇ ਹੀ ਸਟਕ ਹੀ ਕਰ ਦਿੰਦਾ। ਸ਼ਬਦ ਦੀ ਚੋਟ ਐਸੀ ਪੈਂਦੀ ਹੈ। ਆਪਾਂ ਹਰ ਰੋਜ਼ ਨਿਤਨੇਮ ਕਰਦੇ ਹਾਂ, ਰਹਿਰਾਸ, ਕੀਰਤਨ ਸੋਹਿਲਾ, ਸੁਖਮਨੀ ਸਾਹਿਬ, ਸ਼ਬਦਾਂ ਦਾ ਅਭਿਆਸ, ਕੀਰਤਨ ਕਥਾ, ਸਹਿਜ ਪਾਠ, ਅਖੰਡ ਪਾਠ। ਇਹ ਜਿਉਂ-ਜਿਉਂ ਫਿਰ ਆਪਾਂ ਨਾਲ ਨਾਲ ਇੱਕ ਹੋਰ ਵੀ ਚੀਜ਼ ਹੈ ਸੇਵਾ, ਕਿਉਂਕਿ ਸਾਰਿਆਂ ਨਾਲੋਂ ਜਿਹੜੀ ਵੱਡੀ ਚੀਜ਼ ਇਸ ਪ੍ਰਕਾਰ ਇਹ ਸਿਆਣਿਆਂ ਨੇ ਇੱਕ ਚੀਜ਼ ਦੱਸੀ ਹੈ ਗ੍ਰੰਥਾਕਾਰਾਂ ਨੇ ਕਿ ਜਿਹੜੀ ਸਾਰਿਆਂ ਨਾਲੋਂ ਗੱਲ ਕਿਸ ਤਰ੍ਹਾਂ ਸ਼ੁਰੂਆਤ ਸਾਡੀ ਹੁੰਦੀ ਹੈ, ਗੁਰੂ ਘਰ 'ਚ ਆ ਕੇ ਨਵਾਂ ਨਵਾਂ ਸਿੱਖ ਆਇਆ ਗੁਰਾਂ ਦੀ ਹਜ਼ੂਰੀ ਵਿੱਚ, ਉਹਦੇ ਅੰਦਰ ਕਿੰਨਾ ਕੁਛ ਹੈ, ਮਲ ਵਿਖੇਪ ਹੈ, ਅਵਰਨ ਹੈ। ਮਲ ਹੁੰਦੀ ਵਿਸ਼ਿਆਂ ਦੀ ਮੈਲ ਚੜੀ ਪਈ ਹੈ, ਵਿਖੇਪਤਾ ਹੈ, ਨਾਨਾ ਪੁਣਾ ਵੱਖਰਾ ਵੱਖਰਾ ਦੇਖਣਾ। ਆ ਜਿੰਨੇ ਇੱਥੇ ਬੈਠੇ ਹੋ, ਜੇ ਆਮ ਬੰਦੇ ਨੂੰ ਪੁੱਛੋ ਕਿੰਨੀ ਕਿੱਥੇ ਸੰਗਤ ਹੈ, ਕਹਿੰਦੇ ਬੰਦਾ ਪੰਜ ਚਾਰ ਸੌ ਬੈਠਾ। ਜੇ ਬ੍ਰਹਮ ਗਿਆਨੀ ਨੂੰ ਪੁੱਛੇ ਤੈਨੂੰ ਇੱਥੇ ਕੀ ਦਿਖਦਾ, ਉਹ ਕਹੂਗਾ ਸਭ ਗੋਬਿੰਦਾ, ਸਭ ਗੋਬਿੰਦਾ, ਗੋਬਿੰਦ ਬਿਨ ਨਹੀਂ ਕੋਈ। ਹੁਣ ਦਿਖਦਾ ਹੀ ਨਹੀਂ। ਹੁਣ ਇਹ ਗੱਲ ਦਾ ਮੈਨੂੰ ਕਿੱਦਾਂ ਪਤਾ, ਤੁਹਾਨੂੰ ਕਿੱਦਾਂ ਨਹੀਂ ਪਤਾ। ਅੱਜ ਕੱਲ੍ਹ ਦੇ ਯੁੱਗ ਵਿੱਚ ਬਹੁਤ ਗੱਲ ਐਸੀ ਕਿ ਬ੍ਰਹਮ ਗਿਆਨੀ ਦੀ ਸੰਗਤ ਕਾਫੀ ਸਾਲ ਕੀਤੀ ਜਾਵੇ ਨਾ, ਜਿਵੇਂ ਜੌਹਰੀ ਹੁੰਦਾ ਨਾ ਹੀਰਿਆਂ ਦਾ ਵਪਾਰੀ, ਉਹਦੇ ਕੋਲ ਨੌਕਰ ਨੂੰ ਜਦੋਂ ਦਸ ਕੁ ਸਾਲ ਲੰਘ ਜਾਂਦੇ ਤਾਂ ਉਹਨੂੰ ਪਛਾਣ ਆਉਣ ਲੱਗਦੀ ਵੀ ਹੀਰਾ ਕੀ ਚੀਜ਼ ਹੁੰਦੀ। ਹਾਲੇ ਸੋਨੇ ਵਾਲਿਆਂ ਨੂੰ ਤਾਂ ਛੇਤੀ ਪਤਾ ਲੱਗਣ ਲੱਗ ਜਾਂਦਾ, ਹੀਰੇ ਨੂੰ ਪਹਿਚਾਨਣਾ ਬਹੁਤ ਔਖਾ ਹੁੰਦਾ। ਬ੍ਰਹਮ ਗਿਆਨ ਨੂੰ ਤੇ ਬ੍ਰਹਮ ਗਿਆਨੀ ਦੀ ਅਵਸਥਾ ਨੂੰ ਸਮਝਦਿਆਂ ਸਮਝਦਿਆਂ ਕਈ ਸਾਲ ਹੀ ਲੰਘ ਜਾਂਦੇ। ਬ੍ਰਹਮ ਗਿਆਨੀ ਆਪ ਕੁਛ ਨਹੀਂ ਦੱਸਦੇ, ਜਿਹੜੇ ਨਵੇਂ ਨਵੇਂ ਅਭਿਆਸੀਆਂ ਤੇ ਕਿਰਪਾ ਹੁੰਦੀ ਹੈ ਉਹ ਮਾੜਾ ਮਾੜਾ ਦੱਸ ਦਿੰਦੇ ਸਾਨੂੰ। ਅਸੀਂ ਉਹਨਾਂ ਨੂੰ ਹੀ ਪੁੱਛਦੇ ਕੀ ਬ੍ਰਹਮ ਗਿਆਨ ਹੁੰਦਾ ਕੀ, ਬ੍ਰਹਮ ਦਾ ਗਿਆਨ। ਉਹ ਕਹਿੰਦੇ ਆਪਾਂ ਬੇਨਤੀ ਕਰਦੇ ਹਾਂ, ਜੇ ਤੂੰ ਮਿੱਤਰ ਅਸਾਡੜਾ ਨਾ ਦੂਜਾ ਵੇਖਾਲ। ਦੂਜਾ ਨਹੀਂ ਦੇਖਦਾ ਉਹਨਾਂ ਨੂੰ। ਸਾਰਿਆਂ ਦੇ ਅੰਦਰ ਬ੍ਰਹਮ ਗਿਆਨੀ ਦੇ ਅਵਸਥਾ ਐਸੀ ਹੁੰਦੀ ਕਿ ਉਹਦੇ ਅੰਦਰੋਂ ਮਾਇਆ ਦਾ ਅਭਾਵ ਹੋ ਜਾਂਦਾ, ਪੰਜਾਂ ਤੱਤਾਂ ਦਾ ਅਭਾਵ ਹੀ ਹੋ ਜਾਂਦਾ, ਇਹ ਸਾਰਾ ਕੁਝ ਦਿਖਣੋਂ ਹੀ ਹਟ ਜਾਂਦਾ ਉਹਨੂੰ। ਆਪਾਂ ਨੂੰ ਦੇਖੋ ਅਸਮਾਨ 'ਚ ਤਾਰੇ ਦਿਖਦੇ, ਸੂਰਜ ਚੰਦਰਮਾ ਦਿਖਦਾ, ਆਸੇ-ਪਾਸੇ ਦਰਖਤ ਦਿਖਦੇ ਨੇ, ਘਰ ਦਿਖਦੇ ਨੇ, ਪੰਛੀ ਦਿਖਦੇ ਨੇ, ਪਸ਼ੂ ਦਿਖਦੇ ਨੇ, ਜੀਵ ਦਿਖਦੇ ਨੇ, ਪਰ ਉਹਨਾਂ ਦੀ ਨਿਗਾਹ ਵਿੱਚ ਜਦੋਂ ਸਾਰੇ ਕੁਛ ਦਾ ਅਭਾਵ ਹੋ ਜਾਂਦਾ, ਉਹਨਾਂ ਨੂੰ ਸਿਰਫ ਸਰਬ ਵਿਆਪਕ ਵਾਹਿਗੁਰੂ ਦਾ ਪ੍ਰਕਾਸ਼ ਹੀ ਦਿਖਦਾ ਬਸ। ਜ਼ਮੀਨ ਜਮਾ ਕੇ ਵਿਖੈ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਬਾੜ ਹੈ, ਨਾ ਘਾਟ ਬਾੜ ਹੋਤ ਹੈ। ਆਪਾਂ ਜਦੋਂ ਗੁਰੂ ਦੀ ਹਜ਼ੂਰੀ 'ਚ ਨਵਾਂ ਨਵਾਂ ਸ਼ੁਰੂ ਤੋਂ ਲੈ ਕੇ ਜਗਿਆਸੂ ਸਿੱਖ ਆਇਆ, ਗੁਰਾਂ ਨੇ ਦੇਖਿਆ ਇਹ ਮਲ ਹੈ ਇਹਦੇ ਅੰਦਰ। ਬਾਕੀ ਦੀਆਂ ਗੱਲਾਂ ਤਾਂ ਬਾਅਦ 'ਚ ਦੂਰ ਕਰਾਂਗੇ ਇਹਦੀਆਂ। ਮਲ ਪਹਿਲਾਂ ਇਹਦੀ ਮੋਟੀ ਮੋਟੀ ਮੈਲ ਨੂੰ ਕਿਵੇਂ ਦੂਰ ਕਰੀਏ।
ਤੁਸੀਂ ਕਈ ਸਾਲਾਂ ਤੋਂ ਕਥਾ ਕੀਰਤਨ ਸੁਣ ਰਹੇ ਹੋ ਤਾਂ ਤੁਸੀਂ ਟੇਕ ਕੇ ਬੈਠੇ ਹੋ। ਅੱਜ ਕਿਸੇ ਨਵੇਂ ਬੰਦੇ ਨੂੰ ਫੜ ਲਿਓ, ਦਸ ਮਿੰਟ ਨਹੀਂ ਕੱਟਦਾ, ਅੰਦਰੋਂ ਬਾਹਰ ਭੱਜ ਜਾਂਦਾ। ਕੀਰਤਨ ਸੁਣਨ ਬਿਠਾ ਲਓ, ਪੰਜ ਮਿੰਟ ਬਾਅਦ ਕੋਈ ਚਲੋ ਚੱਲੀਏ ਚਲੋ ਚੱਲੀਏ, ਇੱਥੇ ਕੀ ਹੈ, ਕਿਉਂਕਿ ਹਲੇ ਭਾਰੀ ਮੈਲ ਆ ਉਹਦੇ ਅੰਦਰ। ਹੁਣ ਮਲ ਜਿਹੜੀ ਆ ਉਹਨੂੰ ਉਤਾਰਨ ਲਈ ਸਤਿਗੁਰੂ ਜਾਂ ਮਹਾਂਪੁਰਸ਼ ਕੀ ਕਰਾਉਂਦੇ ਨੇ? ਕਰਮ। ਕਰਮ ਕਰਨ ਵਿੱਚ, ਫਿਜ਼ੀਕਲੀ ਕੰਮ ਕਰਨ ਵਿੱਚ ਬੈਠਣਾ ਬਹੁਤ ਔਖਾ ਹੈ, ਇੱਥੇ ਬੈਠਣਾ ਬਹੁਤ ਔਖਾ ਹੈ, ਕਿਸੇ ਨੂੰ ਸੁਣਨਾ ਜ਼ਿਆਦਾ ਔਖਾ। ਹੋਰ ਸਿਆਣੇ ਕਹਿੰਦੇ ਨੇ ਸੁਣਾਉਣ ਵਾਲੇ ਨੂੰ ਸੌਖਾ ਹੈ, ਮੈਂ ਸਟੇਜ ਤੇ ਬੈਠ ਕੇ ਸੁਣਾ ਰਿਹਾ, ਪਰ ਬੈਠ ਕੇ ਸੁਣਨ ਵਾਲੇ ਨੂੰ ਹੋਰ ਜ਼ਿਆਦਾ ਔਖਾ। ਇਹ ਸੁਣਨਾ ਵੀ ਇੱਕ ਤਪੱਸਿਆ। ਔਰ ਮਾਲਕ ਸਾਡੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਪ੍ਰਕਾਸ਼ਮਾਨ ਸਤਿਗੁਰੂ ਨੇ, ਨਵਾਂ ਬੰਦਾ ਆਇਆ, ਆਪਾਂ ਵੀ ਸੋਚ ਬਈ ਆ ਅਸੀਂ ਤਾਂ ਹੁਣ ਕਥਾ ਸੁਣਨਾ, ਤੈਨੂੰ ਲੈ ਤਾਂ ਆਏ, ਤੂੰ ਤਾਂ ਹੁਣ ਕਾਹਲਾ ਹੀ ਬੜਾ ਪੈਂਦਾ। ਉਹ ਕਹਿੰਦਾ ਮੈਥੋਂ ਮੈਂ ਕਦੇ ਬੈਠਾ ਹੀ ਨਹੀਂ, ਮੈਂ ਤਾਂ ਬੈਠਾ ਨਹੀਂ ਜਾਂਦਾ, ਮੈਂ ਤਾਂ ਮੈਂ ਤਾਂ ਕੋਈ ਕੰਮ ਦੱਸ ਦੋ। ਉਹਦੀ ਮੈਲ ਅੰਦਰਲੀ ਇਹੀ ਕਰਾਉਂਦੀ ਉਹਨੂੰ। ਕਹਿੰਦਾ ਆ ਤੂੰ ਐਂ ਕਰ, ਲੰਗਰ ਛੱਡਿਆ ਆਂਦਾ ਉਹਨੂੰ, ਆ ਇੱਥੇ ਲਾ ਵੈਕਿਊਮ ਕਰ, ਤੂੰ ਆ ਭਾਂਡੇ ਚੱਕ ਜਾ। ਉਹ ਬੜਾ ਖੁਸ਼ ਹੁੰਦਾ, ਭੱਜੇ ਹੀ ਫਿਰਦਾ ਇੱਧਰ ਉੱਧਰ ਨੂੰ। ਕਰ ਮਸਕੀਨ ਜੀ ਨੇ ਉਦਾਹਰਨ ਦਿੱਤੀ ਸੀ, ਬੜੀ ਪੁਰਾਣੀ ਗੱਲ ਹੈ। ਕਹਿੰਦੇ ਮੇਰੇ ਨਾਲ ਕਿਸੇ ਨੇ ਆਪਣਾ ਬੱਚਾ ਸੀ ਅਠਾਰਾਂ ਵੀਹ ਸਾਲ ਦਾ ਰਲਾਤਾ, ਕਹਿੰਦੇ ਮਸਕੀਨ ਜੀ ਇਹ ਉਹ ਕਰਦਾ ਕਰਦਾ ਹੁਣ ਕੁਛ ਨਹੀਂ, ਨਿਕੰਮਾ ਹੀ ਵੈਸੇ ਤਾਂ, ਮੈਂ ਨਾਲ ਲੈ ਜਾਓ। ਕਹਿੰਦੇ ਪਹਿਲਾਂ ਤਾਂ ਲੋਕ ਸਾਡੇ ਨਾਲ ਨਿਕੰਮਾ ਹੀ ਨਿਆਣਾ ਭੇਜਦੇ ਆ, ਚੱਜ ਦੇ ਨੂੰ ਨਹੀਂ ਕੋਈ ਭੇਜਦਾ ਹੁੰਦਾ। ਕਹਿੰਦੇ ਜੀ ਇਹਨੂੰ ਤੁਸੀਂ ਕਥਾ ਸਿਖਾ ਦਿਓ, ਇਹ ਵੀ ਮਿੰਨੀ ਮਸਕੀਨ ਬਣ ਜਾਊਗਾ। ਹੈ ਜੀ, ਹੁੰਦੇ ਨਾ ਮਿੰਨੀ ਮਸਕੀਨ ਵੀ ਬੜੇ ਆ ਦੁਨੀਆ 'ਚ। ਕਹਿੰਦੇ ਇਹ ਵੀ ਬਣ ਜਾਊਗਾ ਮਸਕੀਨ। ਕਹਿੰਦੇ ਮੈਂ ਉਹਨੂੰ ਲਈ ਫਿਰਾਂ, ਤਾਂ ਜਦੋਂ ਮੈਂ ਕਥਾ ਸ਼ੁਰੂ ਕਰਾਂ ਉਹ ਬੈਠਾ, ਮੈਂ ਆਖਾਂ ਸਾਹਮਣੇ ਬੈਠਾ ਕਰ, ਤੂੰ ਸੁਣਿਆ ਕਰ, ਫਿਰ ਤੈਨੂੰ ਥੋੜਾ ਜਿਹਾ ਗਿਆਨ ਹੋ। ਕਹਿੰਦੇ ਮੈਂ ਸ਼ੁਰੂ ਕਰਨੀ ਕਥਾ, ਉਹ ਨਾਲ ਹੀ ਸੌਂ ਜਾਣਾ, ਉਹ ਸਿਰ ਸਿੱਟਿਆ ਘਰਾੜੇ ਮਾਰਨੇ। ਕਹਿੰਦੇ ਨਾਲ ਦਿਨ ਮੈਂ ਕਹਿਣਾ ਉਠਾਓ ਉਠਾਓ, ਉਠਾ ਕੇ ਰੱਖੋ, ਬਦਨਾਮੀ ਹੁੰਦੀ ਸਾਡੀ, ਨਾਲ ਲਈ ਫਿਰਦੇ ਚਿੱਟਾ ਕੁੜਤਾ ਪਜਾਮਾ ਪਵਾ ਕੇ ਇਹਨੂੰ। ਕਹਿੰਦੇ ਮੈਂ ਸ੍ਰੀ ਅਨੰਦਪੁਰ ਸਾਹਿਬ ਚਲਿਆ ਗਿਆ ਸੀ, ਬਾਬਾ ਸੇਵਾ ਸਿੰਘ ਜੀ ਸੀਗੇ ਉਦੋਂ ਅਨੰਦਪੁਰ ਸਾਹਿਬ ਵਾਲੇ। ਕਹਿੰਦੇ ਉਹਨਾਂ ਦੇ ਲੰਗਰ 'ਚ ਮੈਂ ਪ੍ਰਸ਼ਾਦਾ ਛਕਣਾ ਸੀ, ਬੈਠ ਕੇ ਬਾਬਾ ਜੀ ਪਿਆਰ ਕਰਦੇ ਸੀ। ਕਹਿੰਦੇ ਉਹ ਬੰਦਾ ਦੇਖਿਆ ਨਾ ਬਾਲਟੀ ਫੜੀ ਹੋਈ, ਕੜ੍ਹੀ ਜੀ ਕੜ੍ਹੀ ਜੀ ਕਰਦਾ ਇੱਧਰ ਗਿਆ, ਉਧਰੋਂ ਚੌਲ ਜੀ ਚੌਲ ਜੀ ਕਰਦਾ। ਕਹਿੰਦੇ ਉਹ ਬੜਾ ਐਕਟਿਵ ਹੋ ਗਿਆ। ਕਹਿੰਦੇ ਮੈਂ ਸੋਚਿਆ ਵੀ ਇਹ ਮੇਰੇ ਕੰਮ ਦਾ ਨਹੀਂਗਾ, ਇਹ ਤਾਂ ਇਹਨਾਂ ਦੇ ਹੀ ਕੰਮ ਦਾ। ਕਿਉਂ? ਇਹ ਕਥਾ ਸਿੱਖਣੀ, ਇਹ ਬੈਠ ਕੇ ਸੁਣਨਾ, ਇਹ ਧਿਆਨ ਦੇਣਾ, ਹਲੇ ਉਹ ਮਲ ਸੀ ਨਾ ਉੱਥੇ, ਉਹਨੂੰ ਕਰਮ ਕਰਵਾਉਣਾ ਸੀ। ਉਹ ਬਾਬਾ ਸੇਵਾ ਸਿੰਘ ਨੂੰ ਕਹਿੰਦੇ ਮੈਂ ਕਿਹਾ ਵੀ ਮਹਾਰਾਜ ਇਹਨੂੰ ਇੱਥੇ ਹੀ ਰੱਖ ਲਓ, ਇਹ ਤੁਹਾਡੇ ਕੋਲ ਆ ਕੇ ਐਕਟਿਵ ਹੋਇਆ, ਕਥਾ 'ਚ ਤਾਂ ਇਹ ਸੌਂ ਹੀ ਜਾਂਦਾ। ਇਸ ਕਰਕੇ ਜਦੋਂ ਆਪਾਂ ਨਵਾਂ ਨਵਾਂ ਜਗਿਆਸੂ ਆਉਂਦਾ, ਉਹਦੀ ਮਲ ਨੂੰ ਕੱਟਣ ਲਈ ਸ਼ੁਰੂ ਸ਼ੁਰੂ ਦੇ ਵਿੱਚ ਮਹਾਂਪੁਰਖ ਸਾਰੇ ਹੀ ਪਹਿਲਾਂ ਕਰਮ ਕਰਵਾਉਂਦੇ ਨੇ ਉਤੋਂ। ਪੁਰਾਣੇ ਟਾਈਮਾਂ 'ਚ ਹੁਣ ਸਮਾਂ ਹੋਰ ਤਰ੍ਹਾਂ ਦਾ ਆ ਗਿਆ। ਪੁਰਾਣੇ ਟਾਈਮਾਂ 'ਚ ਜਾਓ, ਲੱਕੜਾਂ ਵੱਢ ਕੇ ਲਿਆਓ ਬਾਹਰੋਂ, ਕਈ ਸਾਡੇ ਨਾਲ ਦੇਖਿਓ, ਉਹ ਬੜੇ ਖੁਸ਼ ਰਹਿੰਦੇ ਸੀ। ਵੈਸੇ ਉਹ ਬੜੇ ਖੁਸ਼ ਦੇ ਟਰੱਕ ਨਾਲ ਲਟਕ ਕੇ ਲੱਕੜਾਂ ਵੱਢ ਕੇ ਲਿਆਉਣੀਆਂ। ਉਹ ਕਈ ਟਰੱਕ ਦੇ ਉੱਤੇ ਬਹਿ ਕੇ ਬੜੇ ਖੁਸ਼ ਰਹਿੰਦੇ ਸੀ, ਭਾਵੇਂ ਟਾਹਣਾ ਹੀ ਸਿਰ 'ਚ ਵੱਜਦਾ ਸੀ ਕਈ ਵਾਰੀ, ਉਹ ਬੜੇ ਖੁਸ਼ ਰਹਿਣਾ। ਜੇ ਅਸੀਂ ਉਹਨਾਂ ਨੂੰ ਕਥਾ ਸਿੱਖ ਲਓ, ਕਥਾ 'ਚ ਨਹੀਂ ਸਿੱਖਦੇ, ਉਹ ਕੀਰਤਨ 'ਚ ਨਹੀਂ ਬੈਠਦੇ। ਲੱਕੜਾਂ ਵੱਢ ਕੇ ਲਿਆਓ, ਇਹਨਾਂ ਲੱਕੜਾਂ ਨੂੰ ਪਾੜੋ, ਤੁਸੀਂ ਉੱਥੋਂ ਹੁਣ ਆਹ ਕਰਮ ਕਰਿਆਓ, ਆਹ ਕਰਮ ਕਰਿਆਓ। ਉਹ ਕਰਮ ਨੂੰ ਹੀ ਕਰੀ ਜਾਂਦੇ, ਕਰਮ ਨੂੰ ਹੀ ਕਰੀ ਜਾਂਦੇ। ਜਦੋਂ ਜਦੋਂ ਸੇਵਾ ਕਰਦੇ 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 ਹੌਲੀ ਹੌਲੀ ਮਨ ਕੁਛ ਕੁ ਜਦੋਂ ਮੈਲ ਤੋਂ ਰਹਿਤ ਹੋਇਆ, ਹੁਣ ਉਹਦੇ ਮਨ ਦੇ ਅੰਦਰ ਨਿਰਮਲਤਾ ਆਉਣੀ ਸ਼ੁਰੂ ਹੋਈ। ਹੁਣ ਉਹਦੇ ਮਨ ਦਾ ਵਿਚਾਰ ਬਣਿਆ ਕਿ ਮੈਂ ਵੀ ਹੁਣ ਕਥਾ 'ਚ ਬੈਠਿਆ ਕਰਾਂ। ਆ ਗਿਆ ਟਿਕਾਣੇ ਸਿਰ ਉਹ ਵੀ। ਹੁਣ ਉਹਦੇ ਮਨ 'ਚ ਪਰ ਇੱਕ ਦੂਜੀ ਜਿਹੜੀ ਆ ਮੈਲ, ਉਹ ਹੈਗੀ ਵਿਖੇਪ, ਵਿਖੇਪਤਾ। ਵਿਖੇਪਤਾ।